4-4 ਫੁੱਟ ਪਾਣੀ ਸੀ ਇੱਥੇ, ਬਹੁਤ ਪਾਣੀ ਦਾ ਲੈਵਲ ਵਧਿਆ ਹੋਇਆ ਸੀ ਤੇ ਹੋਰ ਵੀ ਡਰ ਸੀ ਵੀ ਕੀ ਪਤਾ ਕਦੋਂ ਵੱਧ ਜਾਵੇ ਪਾਣੀ। ਮਤਲਬ ਹਰ ਟਾਈਮ ਨਿਗਰਾਨੀ ਰੱਖਣੀ ਪੈ ਰਹੀ ਸੀ ਇੱਥੇ। ਇਹ ਏਰੀਆ ਨਾ ਗੱਭੇ ਆ ਜਾਂਦਾ ਚਾਰੋਂ ਪਾਸੋਂ ਪਾਣੀ, ਇੱਧਰੋਂ ਆ ਜਾਂਦਾ ਨਾਲੇ ਦਾ ਪਾਣੀ ਚੰਡੀਗੜ੍ਹ ਤੋਂ ਆ ਰਿਹਾ ਜਿਹੜਾ, ਇੱਧਰੋਂ ਘੱਗਰ ਦੀ ਮਾਰ ਪੈ ਜਾਂਦੀ ਹੈ ਸਾਨੂੰ। ਇਹ ਪਾਣੀ ਇਹ ਏਰੀਆ ਗੱਭੇ ਆ ਜਾਂਦਾ।
ਮੈਂ ਹਾਲਾਤ ਹੋ ਗਏ ਜੀ ਮੇਰੇ ਪਿੰਡ ਕੇ, ਦੇਖੋ ਜੀ ਮੱਝੇ ਦੇਖੋ ਜੀ, ਹਾਂ ਦੇਖੋ ਜੀ।
ਟੁੱਟ ਵੀ ਜਾਂਦਾ ਹੈ ਤੇ ਪਿੱਛੋਂ ਓਵਰਫਲੋ ਹੁੰਦਾ ਜਿਹੜਾ ਪਾਣੀ ਨਾ ਪਿੱਛੋਂ ਇਹ ਕਹਿਣਾ ਉਹ ਤਰੀਕੇ ਸਿਰ ਨਹੀਂ ਭੇਜਦੇ ਹੈਗੇ, ਅਨਲਿਮਟਿਡ ਪਾਣੀ ਭੇਜ ਦਿੰਦੇ ਆ, ਉਸ ਨਾਲ ਸਾਡੀ ਫਸਲਾਂ ਮਾਰ ਪੈਂਦਾ। ਹੁਣ ਇਹ ਪੂਰਾ ਨੁਕਸਾਨ ਹੈ, 100% ਨੁਕਸਾਨ ਹੈ ਫਸਲਾਂ 'ਤੇ। ਹੁਣ ਸਾਨੂੰ ਮਤਲਬ ਸਰਕਾਰ ਵੱਲੋਂ ਹਾਲੇ ਕੀ ਪਤਾ ਕਦੋਂ ਮੁਆਵਜ਼ਾ ਮਿਲੇ ਨਾ ਮਿਲੇ, ਪਰ ਸਾਡਾ ਹੁਣ 100% ਨੁਕਸਾਨ ਹੋਇਆ ਹੋਇਆ ਹੈ। ਪਤਾ ਕੀ ਗੱਲ ਹੈ, ਉਸ ਨਾਲ ਤਾਂ ਹੀ ਭਈਆਂ ਦੀ ਲਵਾਈ ਲਵਾਈ ਨਹੀਂ ਪੂਰੀ ਹੁੰਦੀ ਜੀ। ਜਿਹੜਾ ਮੁਆਵਜ਼ਾ ਮਿਲਦਾ 6500 4000 ਮਿਲਦਾ, 4000 ਤਾਂ ਭਈਏ ਲੈ ਜਾਂਦੇ ਹੈ ਲਵਾਈ ਲਵਾਈ, ਫਿਰ ਟਰੈਕਟਰ ਦਾ ਤੇਲ, ਫਿਰ ਹੋਰ ਮਤਲਬ ਯੂਰੀਏ ਦਾ ਖਰਚਾ, ਦਵਾਈਆਂ ਦਾ ਖਰਚਾ, ਬਹੁਤ ਖਰਚਾ ਹੁੰਦਾ ਜ਼ਿਮੀਂਦਾਰ ਦਾ। ਜ਼ਿਮੀਂਦਾਰ ਦਾ ਮਤਲਬ ਘੱਟੋ ਘੱਟ ਜੇ ਆਪਾਂ 40,000 ਵੀ ਲਾਵੇ ਤਾਂ ਵੀ ਪੂਰਾ ਮਸੋਂ ਪੈਂਦਾ।
ਹਰ ਵਾਰ ਪੰਜਾਬ ਨੂੰ ਤਾਂ ਕੋਈ ਪੁੱਛਦਾ ਤਾਂ ਹੈ ਨਹੀਂ ਜੀ, ਕੋਈ ਸਰਕਾਰ ਆ ਜਾਏ।
ਅਜੇ ਕੋਈ ਪੂਰੀ ਤਰ੍ਹਾਂ ਸੰਕਟ ਨਹੀਂ ਟਲਿਆ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਲਗਾਤਾਰ ਤੁਹਾਨੂੰ ਤਸਵੀਰਾਂ ਹੁਣ ਪੁਆਧ ਦੀਆਂ ਦਿਖਾ ਰਹੇ ਹਾਂ, ਜਿੱਥੇ ਘੱਗਰ ਦਰਿਆ ਨੇ ਆਪਣਾ ਕਹਿਰ ਵਰਸਾਇਆ। ਜਿਸ ਪਿੰਡ ਦੇ ਵਿੱਚ ਖੜੇ ਹਾਂ, ਹੁਣ ਇੱਥੋਂ ਪਾਣੀ ਜ਼ਰੂਰ ਸੁੱਕ ਚੁੱਕਿਆ, ਪਰ ਜਦੋਂ ਇੱਥੇ ਪੂਰਾ ਜਿਹੜਾ ਪਾਣੀ ਭਰਿਆ ਸੀ ਉਦੋਂ ਜਿਹੜਾ ਇੱਥੇ ਕਹਿੰਦੇ 4-4 5-5 ਫੁੱਟ ਪਾਣੀ ਜਿਹੜਾ ਇਸ ਸੜਕ ਦੇ ਉੱਤੇ ਚੱਲਿਆ, ਪੂਰਾ ਜਿਹੜਾ ਪਿੰਡ ਦਾ ਕਹਿ ਦਈਏ ਕਿ ਪੂਰੀ ਤਰ੍ਹਾਂ ਜਿਹੜਾ ਬਰਬਾਦ ਹੋ ਚੁੱਕਿਆ। ਤਾਂ ਸਾਡੇ ਨਾਲ ਜਿਹੜੇ ਇਲਾਕਾ ਨਿਵਾਸੀ ਨੇ ਉਹ ਵੀ ਮੌਜੂਦ ਨੇ। ਤਾਂ ਬਾਈ, ਇੱਥੇ ਕਿੰਨਾ ਕੁ ਪਾਣੀ ਜਿਹੜਾ ਇਸ ਜਗ੍ਹਾ ਤੇ ਸੀਗਾ?
4-4 ਫੁੱਟ ਪਾਣੀ ਸੀ ਇੱਥੇ, ਬਹੁਤ ਪਾਣੀ ਦਾ ਲੈਵਲ ਵਧਿਆ ਹੋਇਆ ਸੀ ਤੇ ਹੋਰ ਵੀ ਡਰ ਸੀ ਵੀ ਕੀ ਪਤਾ ਕਦੋਂ ਵੱਧ ਜਾਵੇ ਪਾਣੀ। ਮਤਲਬ ਹਰ ਟਾਈਮ ਨਿਗਰਾਨੀ ਰੱਖਣੀ ਪੈ ਰਹੀ ਸੀ ਇੱਥੇ, ਕਿਉਂਕਿ ਇਹ ਏਰੀਆ ਨਾ ਗੱਭੇ ਆ ਜਾਂਦਾ ਚਾਰੋਂ ਪਾਸੋਂ ਪਾਣੀ, ਇੱਧਰੋਂ ਆ ਜਾਂਦਾ ਨਾਲੇ ਦਾ ਪਾਣੀ ਚੰਡੀਗੜ੍ਹ ਤੋਂ ਆ ਰਿਹਾ ਜਿਹੜਾ, ਇੱਧਰੋਂ ਘੱਗਰ ਦੀ ਮਾਰ ਪੈ ਜਾਂਦੀ ਹੈ ਸਾਨੂੰ। ਇਹ ਪਾਣੀ ਇਹ ਏਰੀਆ ਗੱਭੇ ਆ ਜਾਂਦਾ ਅਤੇ ਅੱਗੋਂ ਸਾਨੂੰ ਜਿਹੜੇ ਕਰੋਸਿੰਗ ਆ ਉਹ ਬਹੁਤ ਘੱਟ ਜਾਂਦੀ ਹੈ, ਪਿੱਛੋਂ ਏਰੀਆ ਕਾਫੀ ਚੌੜਾ ਹੋ ਜਾਂਦਾ, ਉਸ ਕਰਕੇ ਬਹੁਤ ਇੱਥੇ ਰਿਸਕ ਹੁੰਦਾ।
ਜੀ ਬਾਈ, ਘੱਗਰ ਤੋਂ ਪਾਣੀ ਕਿਸ ਤਰ੍ਹਾਂ, ਵੀ ਘੱਗਰ ਟੁੱਟਿਆ ਸੀ ਜਾਂ ਓਵਰਫਲੋ ਹੁੰਦਾ, ਘੱਗਰ ਤੋਂ ਪਾਣੀ ਕਿਵੇਂ ਆਉਂਦਾ ਫਿਰ?
ਟੁੱਟ ਵੀ ਜਾਂਦਾ ਹੈ ਅਤੇ ਪਿੱਛੋਂ ਓਵਰਫਲੋ ਹੁੰਦਾ ਜਿਹੜਾ ਪਾਣੀ ਨਾ ਪਿੱਛੋਂ ਇਹ ਕਹਿਣਾ ਉਹ ਤਰੀਕੇ ਸਿਰ ਨਹੀਂ ਭੇਜਦੇ ਹੈਗੇ, ਅਨਲਿਮਟਿਡ ਪਾਣੀ ਭੇਜ ਦਿੰਦੇ ਆ, ਉਸ ਨਾਲ ਸਾਡੀ ਫਸਲਾਂ ਮਾਰ ਪੈਂਦਾ। ਸਾਨੂੰ ਫਸਲਾਂ ਨਾਲ ਹੁਣ ਫਸਲਾਂ ਪੱਕੀਆਂ ਹੋਈਆਂ ਸੀ ਬਿਲਕੁਲ, ਹੁਣ 20-25 ਦਿਨ ਨਾਲ ਹੁਣ ਬਾੜ ਆ ਜਾਣੀ ਸੀ ਫਸਲਾਂ 'ਤੇ। ਹੁਣ ਇਹ ਪੂਰਾ ਨੁਕਸਾਨ ਹੈ, 100% ਨੁਕਸਾਨ ਹੈ ਫਸਲਾਂ 'ਤੇ। ਹੁਣ ਸਾਨੂੰ ਮਤਲਬ ਸਰਕਾਰ ਵੱਲੋਂ ਹਾਲੇ ਕੀ ਪਤਾ ਕਦੋਂ ਮੁਆਵਜ਼ਾ ਮਿਲੇ ਨਾ ਮਿਲੇ, ਪਰ ਸਾਡਾ ਹੁਣ 100% ਨੁਕਸਾਨ ਹੋਇਆ ਹੋਇਆ ਹੈ।
ਜਿੱਦਾਂ ਬਾਈ 2023 ਚ ਵੀ ਇੱਥੇ ਇਹੀ ਹਾਲਾਤ ਬਣੇ ਸੀ, ਉਦੋਂ ਵੀ ਇਹੀ ਤਸਵੀਰਾਂ ਸਾਂਝੀਆਂ ਹੋਈਆਂ ਸੀ ਹਨਾ, ਉਦੋਂ ਜਿਹੜਾ ਮੁਆਵਜ਼ਾ ਮਿਲਿਆ ਸੀ, ਕਿੰਨਾ ਮੁਆਵਜ਼ਾ ਮਿਲਿਆ ਸੀ?
ਪਤਾ ਕੀ ਗੱਲ ਹੈ, ਉਸ ਨਾਲ ਤਾਂ ਹੀ ਭਈਆਂ ਦੀ ਲਵਾਈ ਲਵਾਈ ਨਹੀਂ ਪੂਰੀ ਹੁੰਦੀ ਜੀ। ਜਿਹੜਾ ਮੁਆਵਜ਼ਾ ਮਿਲਦਾ 6500 4000 ਮਿਲਦਾ, 4000 ਤਾਂ ਭਈਏ ਲੈ ਜਾਂਦੇ ਹੈ ਲਵਾਈ ਲਵਾਈ, ਫਿਰ ਟਰੈਕਟਰ ਦਾ ਤੇਲ, ਫਿਰ ਹੋਰ ਮਤਲਬ ਯੂਰੀਏ ਦਾ ਖਰਚਾ, ਦਵਾਈਆਂ ਦਾ ਖਰਚਾ, ਬਹੁਤ ਖਰਚਾ ਹੁੰਦਾ ਜ਼ਿਮੀਂਦਾਰ ਦਾ। ਜ਼ਿਮੀਂਦਾਰ ਦਾ ਮਤਲਬ ਘੱਟੋ ਘੱਟ ਜੇ ਆਪਾਂ 40,000 ਵੀ ਲਾਵੇ ਤਾਂ ਵੀ ਪੂਰਾ ਮਸੋਂ ਪੈਂਦਾ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਲੋਕਾਂ ਦੇ ਨਾਲ ਖੜ੍ਹੇ ਹਾਂ।
ਚਲੋ ਇੱਦਾਂ ਦਾ ਸਰਕਾਰ ਖੜ੍ਹਦੀ ਆਪਾਂ ਇਹ ਨਹੀਂ ਕਹਿੰਦੇ ਸਰਕਾਰ ਖੜ੍ਹਦੀ ਨਹੀਂ ਹੈਗੀ, ਪਰ ਜੇ ਆਪਣੇ ਨਾਲ ਇਹ ਲਿਮਟਿਡ ਨਾਲ ਚੱਲਣ, ਲੋਕਾਂ ਨੂੰ ਦੇਖ ਕੇ ਚੱਲਣ, ਫਿਰ ਸ਼ਾਇਦ ਸਾਡਾ ਹੀ ਭਲਾ ਹੋ ਜੇ। ਕਿ ਨਹੀਂ ਤਾਂ ਸਾਨੂੰ ਤਰੀਕੇ ਨਾਲ ਮਤਲਬ ਪਾਣੀ ਤਰੀਕੇ ਨਾਲ ਛੱਡਣ, ਇਹ ਜ਼ਿਮੀਂਦਾਰ ਬਚਣ, ਨਾ ਸਾਨੂੰ ਸਰਕਾਰ ਦੀ ਲੋੜ ਪਵੇ।
ਤਾਂ ਬਈ ਹੁਣ ਕਿੰਨੀ ਕੁ ਪੈਲੀ ਜਿਹੜੀ ਆ ਤੁਹਾਡੇ ਕੋਲ, ਤੁਸੀਂ ਝੋਨਾ ਲਾਇਆ ਸੀ?
ਮੇਰੇ ਕੋਲ ਹੀ ਆਪਣੇ 7 ਕਿੱਲੇ ਹੈ, 3 ਕਿੱਲੇ ਠੇਕੇ ਦੇ ਹੋਏ ਹੈ, ਸਾਰੇ ਡੁੱਬੇ ਹੋਏ ਹੈ, ਟੋਟਲੀ ਨੁਕਸਾਨ ਹੈ। ਅਤੇ 50-50 ਹਜ਼ਾਰ ਠੇਕਾ ਇੱਥੇ, ਸਾਰਾ ਖਰਚਾ ਕੀਤਾ ਹੋਇਆ ਸੀ। ਅਤੇ ਮਤਲਬ ਯੂਰੀਏ ਯਾਰੀਆ ਸਾਰਾ ਸਾਡਾ ਯੂਰੀਆ ਘਰਾਂ ਵਿੱਚ ਜਿਹੜਾ ਹੈ ਸੀ ਉਹ ਵੀ ਖਰਾਬ ਹੋ ਗਿਆ, ਦਵਾਈਆਂ ਸਪਰੇਅ ਭਈਆਂ ਨਾਲ ਸਪਰੇਅ ਕੀਤੀ, ਸਾਰਾ ਕੁਛ ਨੁਕਸਾਨ ਹੈ ਟੋਟਲੀ। ਹੁਣ ਮਤਲਬ ਬਾਹਰ ਡਰ ਜਾਣੀ ਸੀ, ਜਿਹੜਾ ਖਰਚਾ ਕਰਿਆ ਹੋਇਆ ਸੀ ਹੁਣ ਸਾਡਾ ਖਰਚਾ ਨਿਕਲ ਜਾਣਾ ਸੀ, ਕਿਉਂਕਿ ਆੜ੍ਹਤੀ ਕੋਲ ਫਸਲ ਚਲੀ ਜਾਣੀ ਸੀ 20-25 ਦਿਨ ਬਾਅਦ। ਹੁਣ ਸਾਨੂੰ ਮੁਆਵਜ਼ਾ ਮਿਲ ਜਾਂਦਾ ਮਾੜਾ ਮੋਟਾ, ਹੁਣ ਟੋਟਲ ਨੁਕਸਾਨ ਹੈ।
ਤਾਂ ਬਈ ਜਦੋਂ ਇੱਥੇ ਪਾਣੀ ਸੀਗਾ ਹਨਾ, ਉਦੋਂ ਕੀ ਸੀਗਾ ਦਿਮਾਗ 'ਚ ਵੀ ਪਹਿਲਾਂ ਆਪਣੇ ਆਪ ਨੂੰ ਸੇਫ ਕਰ ਲਈਏ, ਬੱਚਿਆਂ ਨੂੰ ਸੇਫ ਕਰ ਲਈਏ?
ਦੇਖੋ ਜੀ, ਇੱਥੇ ਨੱਕੇ ਲਾ ਲਾ ਕੇ ਪਾਣੀ ਰੋਕਿਆ ਹੈ, ਸਾਡੇ ਬੱਚੇ ਵੀ ਛੋਟੇ ਨੇ, ਹੁਣ ਫਿਰ ਰਾਤ ਨੂੰ ਬੱਚੇ ਖੇਡਦੇ ਫਿਰਦੇ ਨੇ, ਬੱਚਿਆਂ ਧਿਆਨ ਰੱਖਣਾ ਪਿਆ, ਪਾਣੀ ਦਾ ਧਿਆਨ ਰੱਖਣਾ ਪਿਆ, ਸੇ ਕੰਧਾਂ 'ਚ ਦਰਾੜਾਂ ਪੈ ਜਾਂਦੀਆਂ, ਇਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ। ਬਹੁਤ ਮਤਲਬ ਚਾਰੋਂ ਪਾਸੇ ਸਨਾਟਾ ਵਿਛਾਇਆ ਹੋਇਆ ਸੀ, ਹਰ ਵੇਲੇ ਡਰ ਸੀ ਵੀ ਪਾਣੀ ਪਿੱਛੋਂ ਕੀ ਪਤਾ ਕਿੰਨਾ ਆ ਜਾਏ, ਕੋਈ ਲਿਮਟ ਨਹੀਂ ਪਾਣੀ ਦੀ, ਵੀ ਮਤਲਬ ਹਰ ਪਾਸੇ ਦਾ ਡਰ ਸੀ ਇੱਥੇ।
ਤਾਂ ਬਜ਼ੁਰਗੋ ਗੱਲ ਕਰੀਏ 88 ਵੀ ਦੇਖੀ ਆ, ਮੈਂ ਤੁਹਾਡੇ ਨਾਲ ਗੱਲ ਕਰਦਾ, 88 ਵੀ ਦੇਖ ਲਈ, ਉਦੋਂ 2023 ਵੀ ਦੇਖ ਲਿਆ, 25 ਵੀ ਦੇਖ ਲਿਆ ਹਨਾ, ਤਾਂ ਕਿੰਨੀ ਕੁ ਮਾਰ ਹਰ ਵਾਰ ਪੰਜਾਬ ਨੂੰ ਮਾਰ ਕਿਉਂ ਪੈਂਦੀ?
ਹਰ ਵਾਰ ਪੰਜਾਬ ਨੂੰ ਤਾਂ ਕੋਈ ਪੁੱਛਦਾ ਤਾਂ ਹੈ ਨਹੀਂ ਜੀ, ਕੋਈ ਸਰਕਾਰ ਆ ਜੀ। ਠੀਕ ਹੈ ਜੀ, 5 ਰੁਪਈਏ ਕੋਈ ਕਿਸੇ ਜ਼ਿਮੀਂਦਾਰ ਨੂੰ ਦੇ ਕੇ ਨਹੀਂ ਖੁਸ਼ੀ, ਜਿਹੜਾ ਦੇਣਾ ਉਹ ਵੀ ਕੋਈ ਪਟਵਾਰੀ ਖਾ ਗਿਆ, ਕੋਈ ਕੰਨਗੋ ਖਾ ਗਿਆ। ਇਹੀ ਹੈ ਜੀ, ਹੋਰ ਕਿਆ।
ਅਸਲ ਕਾਰਨ ਕੀ ਮੰਨਦੇ ਹੋ ਹੜ੍ਹ ਆਉਣ ਦੇ? ਕੀ ਜਿਹੜਾ ਘੱਗਰ ਦੀ ਤੁਹਾਡੀ ਇੰਨੀ ਉਮਰ ਹੋ ਗਈ, ਘੱਗਰ ਦੀ ਸਫਾਈ ਹੋਈ ਹੈ ਕਦੇ?
ਕਾਰਨ ਜੀ ਉੱਪਰ ਦੇ ਘੱਗਰ ਦੀ ਸਫਾਈ ਕਦੇ ਨਹੀਂ ਹੋਈ ਜੀ, ਇੱਥੇ ਕੋਈ ਆਉਂਦਾ ਹੀ ਨਹੀਂ ਹੈਗਾ। ਇੱਕ ਨੱਕਾ ਟੁੱਟਾ ਹੈ, ਉਹ ਤਾਂ ਸਾਡਾ ਲੱਗਿਆ ਨਹੀਂ। ਜਦ ਉਸ ਟਾਈਮ ਲਾਉਣ ਲੱਗੇ ਜਦੋਂ ਬਾਰਿਸ਼ ਲੱਗ ਗਈ ਪੈਣ ਜੀ,
ਅਸੀਂ ਨਹਿਰ ਟੁੱਟੀ ਹੈ, ਨਹਿਰ ਗੈਲਾ ਦੀ ਕੰਮ ਚੱਲ ਗਿਆ।
ਉਸ 'ਤੇ ਸਾਨੂੰ ਤਾਂ ਖੇਤ ਜਾਂਦੇ ਵੀ ਰਸਤਾ ਬੰਦ ਹੋ ਜਾਂਦਾ ਜੀ, ਜਾਈਏ ਕਿੱਥੇ ਜੀ।
ਹੁਣ ਕਿੰਨੀ ਕੁ ਫਸਲ ਜਿਹੜੀ ਹੜ੍ਹ ਦੀ ਮਾਰ ਹੇਠਾਂ ਆ ਗਈ?
20-22 ਕਿੱਲੇ ਤਾਂ ਮੇਰੇ ਆਪਣੇ ਆ ਜੀ, ਸਾਰੇ ਪਾਣੀ 'ਚ ਡੁੱਬੇ ਖੜ੍ਹੇ ਆ। ਕਮ ਤੇ ਕਮ ਵੀ ਚਮਾਰੂ ਪਿੰਡ ਦੀ ਸਾਰੀ ਪੈਲੀ ਖਤਮ ਹੈ ਇਸ ਟਾਈਮ 100% ਜੀ।
ਘਰਾਂ ਦੇ ਹਾਲਾਤ ਕੀ ਨੇ, ਕੀ ਕੁਛ ਬਚਿਆ ਖਾਣ ਨੂੰ?
ਘਰ ਤਾਂ ਚਲੋ ਠੀਕ ਹੈ ਜੀ, ਅਨਾਜ ਫੱਕਾ ਬਚ ਗਿਆ ਆਪਣਾ, ਲੰਗਰ ਬੱਚਾ, ਬਾਕੀ ਸਭ ਸੈੱਟ ਹੈ ਜੀ, ਘਰਾਂ ਵਾਲਾ ਨਹੀਂ ਕੋਈ ਗੱਲਬਾਤ।
ਘਰਾਂ 'ਚ ਦਰਾੜਾਂ ਪੈ ਜਾਂਦੀਆਂ ਜੀ, ਬੁਰਾ ਹਾਲ ਹੈ, ਪਾਣੀ ਕਿੱਥੇ ਛੱਡਦਾ
ਹਾਂਜੀ, ਜਿਹੜੇ ਨੀਵੇਂ ਘਰ ਹੈ ਉਹ ਤਾਂ।
ਬਾਈ ਜਿੱਦਾਂ ਮਾਝਾ ਏਰੀਆ ਹਨਾ, ਉਹ ਪੂਰਾ ਡੁੱਬ ਚੁੱਕਿਆ, ਤਾਂ ਉੱਥੇ ਸਮਾਜ ਸੇਵੀ ਵੀ ਕਾਫੀ ਆਏ ਨੇ, ਇੱਥੇ ਸਮਾਜ ਸੇਵੀ ਆਏ ਨੇ ਆਹ ਪਿੰਡਾਂ 'ਚ?
ਸਰ, ਸਮਾਜ ਸੇਵੀ ਆਏ ਹੁਣ ਇੱਥੋਂ ਸਾਹਮਣੇ ਦੇਖੋ ਇੱਕ ਟਰੈਲੀ ਆਈ ਹੈ ਚਾਰੇ ਦੀ। ਅਸੀਂ ਮੰਗ ਇਹ ਕਰਦੇ ਹਾਂ ਵੀ ਚਾਰਾ ਚਾਰਾ ਆਵੇ, ਉਰੇ ਰਾਸ਼ਨ ਦੀ ਕੋਈ ਲੋੜ ਨਹੀਂ ਹੈ ਜੀ।
ਨਾ ਰਾਸ਼ਨ ਨੂੰ ਐਡਾ ਕਰਾਂ ਵੀ ਨੁਕਸਾਨ ਹੋਇਆ ਵੀ ਨਾ ਰਾਸ਼ਨ ਡੁੱਬ ਗਿਆ ਜੀ। ਤੁਸੀਂ ਦੇਖੋ ਰਹੇ ਹੋਣੇ ਮਾਝੇ ਵਾਲੀ ਕੀ ਲੋਕ ਜਿਹੜੇ ਰਾਸ਼ਨ ਲੈਣ ਜਾ ਰਹੇ ਆ, ਉਹਨਾਂ ਨੂੰ ਲੜਾਈ ਹੋ ਰਹੀ ਹੈ। ਤੁਸੀਂ ਦੇਖੋ ਰਹੇ ਇੰਟਰਨੈਸ਼ਨਲ ਕਿਸੇ ਦੇ ਘਰੂਟੇ ਮਾਰ ਰਹੇ, ਕੋਈ ਕਿਸੇ ਦੇ ਲਾਠੀ ਮਾਰ ਰਿਹਾ। ਆਹੀ ਕੰਮ ਉਰੇ ਵੀ ਤਿਆਰ ਹੋ ਗਿਆ ਜੀ, ਆਹੀ ਕੰਮ ਹੋ ਗਿਆ ਜੀ ਉਰੇ ਵੀ।
ਸਾਡਾ ਖੁਦ ਪਿੰਡ ਹੀ ਕਹਿਣਾ ਸੇਵਾ ਵਾਲਾ ਹੈ ਜੀ। ਅਸੀਂ ਖੁਦ ਟਰੈਲੀ ਤਿਆਰ ਕੀਤੀ ਹੋਈ ਸੀ ਜਾਣ ਵਾਸਤੇ, ਤੇ ਉਸ ਤੋਂ ਪਹਿਲਾਂ ਇੱਥੇ ਕੋਈ ਪਤਾ ਨਹੀਂ ਸੀ ਵੀ ਪਾਣੀ ਆਉਣ ਦਾ। ਉਸ ਏਰੀਏ 'ਚ ਪਾਣੀ ਕਾਫੀ ਜ਼ਿਆਦਾ ਆ ਰਿਹਾ ਸੀ।
ਵੀਡੀਓ ਦੇਖੋ ਜੀ, ਆਹ ਹਾਲਾਤ ਹੈ ਸਾਡੇ ਪਿੰਡ ਦੇ।
ਸਾਨੂੰ ਪਹਿਲਾਂ ਹੀ ਇੱਦਾਂ ਸੀ ਵੀ ਅਸੀਂ ਉੱਥੇ ਟਰਾਲੀ ਤਿਆਰ ਕਰਾਂਗੇ, ਤੇ ਸਾਡੀ ਟਰਾਲੀ ਲੱਦੀ ਲਦਾਈ ਇੱਥੇ ਰਹਿ ਗਈ। ਸਾਨੂੰ ਆਪਣਾ ਖਤਰਾ ਪੈ ਗਿਆ ਵੀ ਅਸੀਂ ਆਪਣੇ ਘਰ ਕਿਵੇਂ ਬਚਾਈਏ।
ਇਹ ਤਾਂ ਬਾਈ ਵੀਡੀਓ ਦਿਖਾ ਰਹੇ ਸੀ ਕੁਛ ਬਾਈ।
ਮੈਂ ਹਾਲਾਤ ਹੋ ਗਏ ਜੀ ਮੇਰੇ ਪਿੰਡ ਕੇ, ਦੇਖੋ ਜੀ ਮਾਝੇ ਦੇਖੋ ਜੀ, ਹਾਂ ਦੇਖੋ ਜੀ।
ਮਾਝੇ ਵਾਲੇ ਜੀ ਦੇਖੋ, ਵਰਗ ਜ਼ਿਮੀਦਾਰ ਵਰਗ ਦਾ ਨੁਕਸਾਨ ਹੋਇਆ ਵਾ।
ਇਹ ਤੁਹਾਡੇ ਪਿੰਡ ਦੀ ਵੀਡੀਓ ਬਾਈ?
ਹਾਂਜੀ ਹਾਂ, ਸਾਡੇ ਪਿੰਡ ਦੀ ਵੀਡੀਓ ਜੀ। ਹਾਂਜੀ ਦੇਖੋ ਜੀ।
ਤਾਂ ਬਾਈ ਲਗਾਤਾਰ ਜਿਹੜੇ ਹੁਣ ਜੇ ਹੁਣ ਵੀ ਹਾਲਾਤ ਦੇਖੀਏ ਤਾਂ ਹੁਣ ਵੀ ਮੀਂਹ ਦੇ ਵਿੱਚ ਖੜੇ ਆ ਹਨਾ, ਮੀਂਹ ਹਟਣ ਦਾ ਨਾਮ ਨਹੀਂ ਲੈਂਦਾ, ਕਿ ਲੱਗਦਾ ਕਿ ਜੇ ਇਸੇ ਤਰ੍ਹਾਂ ਬਰਸਾਤ ਹੁੰਦੀ ਹੈ ਤਾਂ ਹਾਲਾਤ ਹੋਰ ਵਿਗੜ ਸਕਦੇ ਆ?
ਹਾਂਜੀ ਹਾਂ, ਹਾਂਜੀ ਹਾਂ, ਹਾਲਾਤ ਹੋਰ ਖਰਾਬ ਹੋਣੇ ਜੀ।
ਦੇਖੋ
ਬਸ ਜ਼ਿਮੀਂਦਾਰ ਇਕੱਲੇ ਦਾ ਨੁਕਸਾਨ ਹੈ, ਹੋਰ ਕਿਸੇ ਦਾ ਨੁਕਸਾਨ ਨਹੀਂ ਜੀ। ਹਾਂ
ਹੁਣ ਸਾਡੇ ਕੋਲ
ਪਰ ਜੇ ਘਰਾਂ ਦੀ ਗੱਲ ਕਰੀਏ, ਜਿਵੇਂ ਬਾਈ ਨੇ ਕਿਹਾ ਘਰਾਂ 'ਚ ਤਰੇੜਾਂ ਪੈ ਗਈਆਂ ਹਨਾ, ਘਰਾਂ 'ਚ ਤਰੇੜਾਂ ਤਾਂ ਹਰੇਕ ਦੇ ਪਈਆਂ।
ਚਲੋ ਇਹ ਮਾੜੀ ਮੋਟੀ ਪੈ ਗਈ ਜੀ, ਪਰ ਜਿਹੜਾ ਨੁਕਸਾਨ ਹੈ ਜ਼ਿਮੀਂਦਾਰ ਦਾ।
ਪਤਾ ਕੀ ਗੱਲ ਹੈ, ਹੁਣ ਸਾਡੇ ਕੋਲ ਹੀ ਫਸਲਾਂ ਤਾਂ ਰਹੀਆਂ ਨਹੀਂ ਹੈਗੀਆਂ, ਹੁਣ ਘਰ ਘਰ ਨੇ। ਹੁਣ ਜੇ ਘਰ ਵੀ ਨਾ ਬਚਾ ਸਕੇ ਫਿਰ ਤਾਂ ਅਸੀਂ ਵੀ ਉਹਨਾਂ ਵਾਂਗੂ ਹੀ ਕਹਿ ਰਹੇ ਇੱਦਾਂ ਹੀ ਸੜਕਾਂ 'ਤੇ ਆ ਜਾਵਾਂਗੇ, ਠੀਕ ਨਹੀਂ ਜੀ। ਹੁਣ ਸਾਨੂੰ ਘਰ ਬਚਾਉਣ ਤਾਂ ਜ਼ਰੂਰੀ ਪੈਊਗਾ ਨਾ। ਹੁਣ ਇਹ ਮੌਸਮ ਨਹੀਂ ਹਟਣ ਜਾ ਰਿਹਾ ਅਤੇ ਸਰਕਾਰ ਵੀ ਸਾਨੂੰ ਕੁਝ ਨਹੀਂ ਦੱਸ ਰਹੀ ਵੀ ਪਾਣੀ ਕਿੰਨਾ ਕੁ ਹੈ, ਕੀ ਕੁਝ ਕਰਨਗੇ ਅਤੇ ਸਾਡੇ ਲਈ ਸਹਾਇਤਾ ਕੀ ਕਰਨਗੇ, ਅੱਗੋਂ ਕੀ ਹੋਊਗਾ, ਕੁਝ ਨਹੀਂ ਪਤਾ ਚੱਲ ਰਿਹਾ ਹਾਲੇ।
ਇਸ ਟਾਈਮ ਜਿਹੜੀ ਇਹ ਬਾਰਿਸ਼ ਹੋ ਰਹੀ ਹੈ ਜੀ, ਆ ਜ਼ਿਮੀਂਦਾਰਾਂ ਦੇ ਪੱਖ 'ਚ ਹੋ ਰਹੀ ਹੈ, ਕਿਉਂਕਿ ਜਿਹੜੀ ਫਸਲਾਂ ਨੇ ਆ ਸਾਰੀ ਦੁੜ ਨਾਲ ਲਿਬੜੀ ਹੋਈਆਂ ਨੇ। ਜੇ ਟਾਈਮ ਸਿਰ ਬਾਰਿਸ਼ ਹੋ ਜਾਏ, ਇਹਨਾਂ ਦੇ ਉੱਤੋਂ ਦੁੜ ਉਤਰ ਜਾਏ ਜੀ, ਆਹ ਜਿਹੜੇ ਦਾਣਾ ਪਿਆ ਹੋਇਆ ਜੀ ਆਹ ਸੁੱਕਣੇ ਨੇ ਜੀ, ਜਿਹੜਾ ਦੁੱਧ ਹੈ ਜੀ ਉਹ ਚੌਲ ਬਣ ਜਾਏਗਾ ਜੀ ਪੂਰਾ ਜੀ। ਆਹ ਬਾਰਿਸ਼ ਹੋ ਜਾਏ, ਦੁੜ ਉਤਰ ਜੇ, ਜੇ ਦੁੜ ਚਿਮੜੀ ਰਹੀ ਫਿਰ ਉਹ ਜੀਰੀ ਨੂੰ ਪੂਰਾ ਹੀ ਸੁਕਾ ਦੇਗੀ ਜੀ।
ਪਰ ਬਾਈ ਜਿਵੇਂ ਤੁਸੀਂ ਕਹਿੰਦੇ ਹੋ ਵੀ ਬਰਸਾਤ ਹੋ ਰਹੀ ਹੈ, ਪਰ ਜੇ ਪਹਾੜੀ ਇਲਾਕਿਆਂ ਦੇ ਵਿੱਚ ਜ਼ਿਆਦਾ ਬਰਸਾਤ ਹੁੰਦੀ ਹੈ, ਘੱਗਰ 'ਚ ਫੇਰ ਪਾਣੀ ਆ ਸਕਦਾ।
ਫੜਾ। ਹਾਂ ਜੀ, ਘੱਗਰ 'ਚ ਫੇਰ ਪਾਣੀ ਆ ਸਕਦਾ ਜੀ ਪੂਰੇ ਤਦਾਦ ਨਾਲ। ਹਜੇ ਕਿਹੜਾ ਘੱਗਰ ਉਤਰਿਆ ਜੀ, ਹਜੇ ਤਾਂ ਲਾ ਲਿਓ ਫਿਰਮੀ ਤੇ ਤਾਲਾ ਉਤਰਿਆ ਜੀ, ਹਜੇ ਕੋਈ ਪੂਰੀ ਤਰ੍ਹਾਂ ਸੰਕਟ ਨਹੀਂ ਟਲਿਆ ਹੈ ਜੀ। ਜੋ ਲਾ ਲਓ ਜੀ ਮਾੜੀ ਮੋਟੀ ਬਾਰਿਸ਼ ਹੋ ਜਾਏ ਜੀ, ਉਸ 'ਤੇ ਜਿਹੜੀ ਜੀਰੀ ਹੈ ਮਾਰੀ ਉਹ ਧੋਈ ਜਾ ਸਕਾ ਵੀ ਉਹ ਦੁਬਾਰਾ ਕੁਛ ਪਰਸੈਂਟ ਹੈ ਆਸ਼ਾ ਵੀ ਜੇ ਮਾੜੀ ਮੋਟੀ ਲਾ ਲਓ 25% 30% ਕੁਛ ਤੋਂ ਨਿਕਲਿਆ ਜੀ।
ਤਾਂ ਤਸਵੀਰਾਂ ਜਿਹੜੀਆਂ ਪੁਆਧ ਦੇ ਚਮਾਰੂ ਪਿੰਡ ਦੀਆਂ ਨੇ, ਜਿੱਥੇ ਬਾਈ ਹੁਣਾਂ ਦਾ ਵੀ ਕਹਿਣਾ ਕਿ ਕੁਦਰਤ ਜੇ ਥੋੜ੍ਹਾ ਜਿਹਾ ਮਿਹਰਬਾਨ ਹੁੰਦੀ ਆ ਤਾਂ ਉਹਨਾਂ ਦਾ ਕੁਝ ਫਸਲ ਜਿਹੜੇ ਬਚਣ ਦੇ ਅਸਾਰ ਨੇ। ਹਾਲਾਂਕਿ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਈਆਂ ਸੀ ਕਿ ਕਿਸ ਤਰ੍ਹਾਂ ਜਿਹੜੀ ਇੱਕ ਪੱਕਣ ਦੇ ਕਗਾਰ ਤੇ ਆਈ ਜੀਰੀ ਦੇ ਉੱਪਰ ਦੀ ਜਿਹੜੀ ਪਾਣੀ ਚੱਲਦਾ ਹੋਇਆ ਨਜ਼ਰ ਆਉਂਦਾ, ਉਹ ਫਸਲ ਨੇ ਬਚਣਾ ਤਾਂ ਕਿੱਥੇ ਆ। ਫਿਰ ਵੀ ਜਿਹੜੀ ਕਿਸਾਨਾਂ ਨੂੰ ਕਿਉਂਕਿ ਪੁੱਤਾਂ ਵਾਂਗ ਪਾਲੀ ਹੋਈ ਫਸਲ ਹੈ, ਫਿਰ ਵੀ ਉਮੀਦ ਹੁੰਦੀ ਹੈ ਕਿ ਕਿਤੇ ਨਾ ਕਿਤੇ ਅਸੀਂ ਜਿਹੜਾ ਆਪਣੀ ਫਸਲ ਨੂੰ ਬਚਾ ਲਈਏ, ਕਿਉਂਕਿ 6 ਮਹੀਨਿਆਂ ਦੀ ਮਿਹਨਤ ਕੀਤੀ ਹੋਈ ਆ। ਤਾਂ ਤਸਵੀਰਾਂ ਲਗਾਤਾਰ ਤੁਹਾਨੂੰ ਚਮਾਰੂ ਪਿੰਡ ਦੀਆਂ ਦਿਖਾ ਰਹੇ ਹਾਂ। ਪੁਆਧ ਦਾ ਏਰੀਆ ਤਿੰਨ ਜਿਹੜਾ ਆਲੇ ਦੁਆਲੇ ਤਿੰਨ ਪਾਸਿਓਂ ਮਾਰ ਪੈਂਦੀ ਆ, ਇੱਕ ਪਾਸਿਓਂ ਮਾਰਕੰਡਾ, ਟਾਂਗਰੀ ਨਦੀ ਆ, ਫਿਰ ਘੱਗਰ ਬਿਲਕੁਲ ਨਜ਼ਦੀਕ ਪੈਂਦਾ, ਤਾਂ ਸਾਰੇ ਪਾਸਿਓਂ ਜਿਹੜੀ ਇਸ ਇਲਾਕੇ ਨੂੰ ਮਾਰ ਪੈਂਦੀ ਆ। ਤਾਂ ਤਸਵੀਰਾਂ ਤੁਹਾਨੂੰ ਪਿੰਡ ਦੀਆਂ ਵੀ ਦਿਖਾਵਾਂਗੇ ਕਿ ਪਿੰਡ ਦੇ ਜਿਹੜੇ ਅੰਦਰੋਂ ਹਾਲਾਤ ਕਿੱਦਾਂ ਦੇ ਬਣੇ ਹੋਏ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਇੱਥੇ 4-4 5-5 ਫੁੱਟ ਪਾਣੀ ਸੀਗਾ ਤਾਂ ਪੂਰੇ ਪਿੰਡ ਦੇ ਵਿੱਚ ਪਾਣੀ ਘੁੰਮ ਕੇ ਗਿਆ, ਤਾਂ ਕਿੱਦਾਂ ਦੇ ਹਾਲਾਤ ਜਿਹੜੇ ਪਿੰਡ ਦੇ ਬਣੇ ਹੋਏ।